ਹਾਂਜੀ, ਸਾਡੇ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਸਭ ਤੋਂ ਪਹਿਲੇ ਤੁਹਾਡੇ ਛੋਟੇ ਭਰਾ ਜੱਸੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੁਬਾਰਾ ਫੇਰ ਲਾਈਵ ਲੈ ਕੇ ਆਏ ਹਾਂ Jassi di hatti bus stand Morinda ਤੋਂ ਜੀ। ਤੁਹਾਡੇ ਨਾਲ ਦੋ ਕੁ ਗੱਲਾਂ ਸ਼ੇਅਰ ਵੀ ਕਰਨੀਆਂ ਸੀ, ਗੱਲਾਂ ਵੀ ਸ਼ੇਅਰ ਕਰਾਂਗੇ ਜੀ। ਤੁਹਾਨੂੰ ਬਿਲਕੁਲ ਹੀ ਲੇਟੈਸਟ ਤੇ ਵਧੀਆ ਵੈਰਾਈਟੀ ਦਿਖਾਵਾਂਗੇ, ਜਿਹੜੇ ਵੈਰਾਈਟੀ ਦੇਖ ਕੇ ਤੁਸੀਂ ਵਾਕਈ ਕਹੋਗੇ ਵੀ ਜੱਸੀ ਵੀਰ ਨੇ ਕਾਫੀ ਦਿਨਾਂ ਬਾਅਦ ਵੀਡੀਓ ਬਣਾਈ ਹੈ, ਵੀਡੀਓ ਵੀ ਦਮਦਾਰ ਬਣਾਈ ਹੈ, ਰੇਟ ਵੀ ਇਹੋ ਜਿਹੇ ਕੱਢੇ ਹੈ ਵੀ ਹਰ ਕੋਈ ਸੋਚਣ ਲਈ ਮਜਬੂਰ ਹੋ ਜਾਊਗਾ ਵੀ ਜੱਸੀ ਵੀਰ ਅੱਜ ਕੀ ਕਰ ਰਿਹਾ ਹੈ। ਸਭ ਤੋਂ ਪਹਿਲੀ ਗੱਲ ਤਾਂ ਜੀ ਤੁਹਾਨੂੰ ਇੱਕ ਹੋਰ ਬੇਨਤੀ ਕਰਨੀ ਸੀ, ਆਪਣਾ ਜੋ 13 13 ਸਟੋਰ ਹੈ ਆਪਾਂ ਇਸੇ ਸ਼ਾਪ ਦੇ ਉੱਪਰ ਖੋਲ੍ਹਣ ਜਾ ਰਹੇ ਹਾਂ, ਕਿਉਂਕਿ ਇਸ ਸ਼ਾਪ 'ਚ ਕਸਟਮਰਸ ਦੀ ਇੰਨੀ ਕੁ ਭਰਮਾਰ ਹੁੰਦੀ ਹੈ, ਦੋ ਪਾਸੇ ਧਿਆਨ ਰੱਖਣਾ ਔਖਾ ਹੋ ਜਾਂਦਾ ਹੈ। ਜਿਹੜੇ ਵੀਰ ਆਪਣੇ ਕੱਪੜੇ ਵੇਚਣ ਵਾਸਤੇ ਲੈਣੇ ਹੈ ਉਹ ਵੀ ਬੱਸ ਸਟੈਂਡ ਸਾਹਮਣੇ ਆ ਕੇ ਖਰੀਦ ਸਕਦੇ ਹੈ, ਕਿਉਂਕਿ ਅਸੀਂ ਆਪਣੀ ਦੂਸਰੀ ਦੁਕਾਨ ਦੇ ਉੱਪਰ ਸ਼ਿਫਟ ਕਰ ਰਹੇ ਹਾਂ ਜੀ, ਤੀਸਰੇ ਫਲੋਰ ਦੇ ਉੱਪਰ ਜੀ। ਉਹ ਸਪੈਸ਼ਲੀ ਅਲੱਗ ਕਾਊਂਟਰ ਹੋਊਗਾ ਹੋਲਸੇਲ ਵਾਸਤੇ ਜੀ। ਜਿਹੜੇ ਭੈਣ ਭਰਾ ਦੂਰ ਤੋਂ ਆਉਂਦੇ ਨੇ, ਦੁਕਾਨ ਨਹੀਂ ਸਮਝ ਆਉਂਦੀ ਕਿੱਥੇ ਹੈ, ਜਿਹੜਾ ਦੂਰ ਤੋਂ ਵੀ ਆਉਣਾ ਹੈ, ਆਪਣੀ ਦੁਕਾਨ ਹੈਗੀ ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ, ਮੋਰਿੰਡੇ ਦੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆਪਣੀ ਦੁਕਾਨ ਹੈ। ਦੁਕਾਨ ਦਾ ਨਾਮ ਹੈ Jassi di hatti। ਜਿਹੜੀ ਭੈਣ ਭਰਾ ਨੇ ਆਉਣਾ ਹੈ ਆਪਣੀ ਕਾਲ ਕਰਕੇ ਅਪਾਇੰਟਮੈਂਟ ਲੈ ਕੇ ਆਉਣਾ ਜੀ। ਸੋ ਜੋ ਅੱਜ ਦੀ ਵੀਡੀਓ ਬਣਾਈ ਹੈ, ਬਣਾ ਰਿਹਾ ਰਿਟੇਲ ਦੀ ਜੀ ਮੈਂ, ਮਤਲਬ ਸਿੰਗਲ ਸਿੰਗਲ ਸੂਟਾਂ ਦੀ ਜੀ। ਜਿਨ੍ਹਾਂ ਨੇ ਕੱਪੜੇ ਵੇਚਣ ਵਾਸਤੇ ਲੈਣੇ, ਸੈੱਟ ਵੈਟ ਲੈਣੇ ਆ, ਉਹ ਰੇਟ ਰਿਟੇਲ ਤੇ ਦੇਖ ਕੇ ਪਾਗਲ ਹੋ ਸਕਦੇ ਆ ਵੀ ਇੰਨੇ ਘੱਟ ਰੇਟ ਰਿਟੇਲ 'ਚ। ਜਿਨ੍ਹਾਂ ਨੇ ਵੇਚਣ ਵਾਸਤੇ ਕੱਪੜੇ ਲੈਣੇ, ਸੈੱਟ ਵੈਟ ਲੈਣੇ ਆ, ਉਹਨਾਂ ਨੂੰ 10 ਤੋਂ 15% ਡਿਸਕਾਊਂਟ ਅਲੱਗ ਹੋਰ ਮਿਲੇਗਾ ਜੀ। ਸੋ ਬੇਨਤੀ ਆਹੀ ਹੈ ਵੀ ਵੀਡੀਓ ਆਪਣੇ ਭਰਾ ਦੀ ਪੂਰੀ ਦੇਖਿਓ, ਜੇ ਵੀਡੀਓ ਦੇਖ ਕੇ ਰੂਹ ਨਾ ਖੁਸ਼ ਹੋਵੇ ਤਾਂ ਗੱਲ ਕਰਿਓ ਜੀ। ਸਿਰਫ 4 ਤੋਂ 5 ਆਈਟਮਾਂ ਲੈ ਕੇ ਆਇਆ ਹੈ। ਆਈਟਮਾਂ ਹੈ ਜੀ ਬੰਬ ਬੰਬੂ ਕਾਟ ਜੀ, ਜਿਹੜੀ ਬਾਜ਼ਾਰ ਨਾਲੋਂ ਘੱਟੋ ਘੱਟ 7-800 ਰੁਪਏ ਸੂਟ ਸਸਤਾ ਹੋਊਗਾ। 7-800 ਰੁਪਏ ਸੂਟ ਦੀ ਗਾਰੰਟੀ ਕਰਦਾ ਜੀ ਮੈਂ। ਅੱਛਾ, ਉਸ ਖੋਲ ਸੂਟ ਪਹਿਲਾਂ। ਆਹ ਲਓ ਜੀ, ਬੁਟੀਕ ਦਾ ਸੂਟ ਆਇਆ ਹੈ, ਬੜਾ ਹੀ ਸੋਹਣਾ, ਬੜਾ ਹੀ ਪਿਆਰਾ। ਇੱਧਰ ਕਿਹੜੀ ਚੱਲੀ, ਪੈਕ ਹੋ ਜਾਊਗਾ। ਆਹ ਲਓ ਜੀ, ਦੇਖੋ ਸਾਰਾ ਹੀ ਅੱਗੇ ਲੈ ਕੇ ਆਇਆ ਭਰਾ, ਸਾਰਾ ਹੀ ਹੈਂਡ ਵਰਕ ਦਾ ਸੂਟ ਹੈ, ਟੋਟਲੀ ਹੈਂਡ ਵਰਕ ਦਾ ਸੂਟ ਹੈ। ਸੂਟ ਦੀ ਲੰਬਾਈ ਆਏਗੀ 45 ਤੋਂ ਲੈ ਕੇ 48 ਇੰਚ ਜੀ। ਬਹੁਤ ਹੀ ਪਿਆਰਾ ਸੂਟ ਹੈ। ਉਸ ਤੋਂ ਬਾਅਦ ਆ ਦੇਖਿਓ ਜੀ, ਇਹ ਸੂਟ ਦੇ ਹੈਗੇ ਪੌਂਚੇ ਜੀ, ਸੂਟ ਦੇ ਪੂਰੇ ਪੌਂਚਿਆਂ ਪਰ ਵੀ ਕੰਮ ਹੋਇਆ ਪਿਆ ਹੈ। ਜਿਹੜੀ ਭੈਣਾਂ ਨੇ ਸੂਟ ਪਲਾਜੋ ਕਰਨਾ ਪਲਾਜੋ ਬਣ ਜਾਊਗਾ, ਸਲਵਾਰ ਕਰਨੀ ਸਲਵਾਰ ਬਣ ਜਾਊਗਾ, ਜਿਹਨੇ ਫਰੰਟ ਰੱਖਣਾ ਫਰੰਟ ਬਣ ਜਾਊਗਾ ਜੀ। ਪੁੱਤ ਲਿਆ ਉਰੇ ਕੇ ਬੈਠ। ਬਹੁਤ ਹੀ ਪਿਆਰਾ ਸੂਟ ਹੈ, ਨਾਲ ਦੁਪੱਟਾ ਆਏਗਾ ਚਨੌਨ ਦਾ ਜੀ। ਜੋ ਕੱਪੜਾ ਆਏਗਾ ਵਿਸਕੋਸ ਕਰੇਪ ਦਾ ਕੱਪੜਾ ਆਏਗਾ, ਅਗਰ ਵਿਸਕੋਸ ਕਰੇਪ ਨਾ ਹੋਵੇ ਸੂਟ ਰਹੇਗਾ ਫ੍ਰੀ ਜੀ। ਦੁਪੱਟਾ ਖੋਲ ਕੇ ਵੀਰੇ, ਦੁਪੱਟੇ ਦੀ ਲੰਬਾਈ ਤੇ ਚੌੜਾਈ ਚੈੱਕ ਕਰਨੀ ਹੈ ਜੀ। ਕੋਈ ਗਿੱਠਾ ਜਿਹਾ ਦੁਪੱਟਾ ਨਹੀਂ ਹੈਗਾ ਬਾਜ਼ਾਰ ਵਾਲਾ ਵੀ ਗਿੱਠਾ ਜਿਹਾ ਦੁਪੱਟਾ ਲੱਗਿਆ ਹੋਊਗਾ, ਲੰਬਾ ਤੇ ਚੌੜਾ ਦੁਪੱਟਾ ਹੈ। ਬਹੁਤ ਹੀ ਪਿਆਰੀ ਆਈਟਮ ਹੈ, ਬਹੁਤ ਹੀ ਸੋਹਣਾ ਸੂਟ ਹੈ ਜੀ। ਆਓ ਯਾਰ ਪੁੱਤਰ ਦੇ, ਇਹ ਚ ਰੰਗ ਹੈਗੇ 4 ਜੀ। ਤੈਲਾ ਪੁੱਤਰ ਆ ਕੇ ਰੰਗ ਹੈਗੇ 4 ਜੀ, ਡਿਜ਼ਾਈਨ ਬੜਾ ਸੋਹਣਾ ਹੈ ਜੀ।
ਰੰਗ ਹੈਗੇ ਚਾਰ ਜੀ, ਡਿਜ਼ਾਈਨ ਬੜਾ ਸੋਹਣਾ ਜੀ। ਆ ਦੇਖੋ ਰੰਗ, ਪਰਪਲ ਕਲਰ ਯੈਲੋ ਦੀ ਮੈਚਿੰਗ ਜੀ, ਮਜੈਂਟਾ ਕਲਰ ਗ੍ਰੀਨ ਦੀ ਮੈਚਿੰਗ ਜੀ, ਰੈੱਡ ਕਲਰ ਫਰੋਜ਼ੀ ਦੀ ਮੈਚਿੰਗ ਜੀ, ਪਰਪਲ ਕਲਰ ਯੈਲੋ ਦੀ ਮੈਚਿੰਗ ਜੀ। ਬਾਜ਼ਾਰ ਸੂਟ ਵਿਕ ਰਿਹਾ ਹੈ 1590, 1690, 1790। ਇਹ ਆਪਾਂ ਸੂਟ ਦੇਣਾ ਸ਼ੰਕਰ ਮਾਰ ਕੇ ਚੱਕ ਔਰ ਹੁਣੇ ਰੇਟ ਲਾ ਦੇ, ਜੋ ਰੇਟ ਲਾਣਾ ਉਹੀ ਰੇਟ ਵੇਚਣਾ, ਨਾ ਵੱਧ ਵੇਚਣਾ ਨਾ ਘੱਟ ਵੇਚਣਾ। 1590 ਘੱਟ ਸੂਟ ਨਹੀਂ ਮਿਲ ਸਕਦਾ, ਇੱਥੇ ਮਰਜ਼ੀ ਟਰਾਈ ਕਰ ਦਿਓ। ਬੜਾ ਮੋਟਾ ਮਾਰ ਕੇ ਰੱਖ ਲਿਆ ਸ਼ੰਕਰ। ਇਹ ਆਪਾਂ ਸੂਟ ਤੁਹਾਨੂੰ ਦੇ ਦੇਣਾ ਜੀ ਸਿਰਫ ਤੇ ਸਿਰਫ 950 ਰੁਪਏ ਦਾ। 950 ਰੁਪਏ ਸੂਟ ਤੁਹਾਨੂੰ ਦੇਣਾ ਜੀ ਆਹ, ਸਿਰਫ Jassi di hatti, bus stand Morinda ਜੀ। ਇਹਨਾਂ ਸ਼ਿਪਿੰਗ ਕਰ ਦੂੰਗਾ ਬਿਲਕੁਲ ਫ੍ਰੀ ਜੀ, ਸ਼ਿਪਿੰਗ ਦਾ ਕੋਈ ਪੈਸਾ ਨਹੀਂ ਲੈਣਾ ਜੀ। ਦੁਕਾਨ 'ਤੇ ਆ ਕੇ ਲਓਗੇ ਤਾਂ ਵੀ 950 ਹੈ, ਸ਼ਿਪਿੰਗ ਬਿਲਕੁਲ ਫ੍ਰੀ ਕਰ ਦੂੰਗਾ। ਲਾ ਦੇ ਉੱਪਰ ਆ ਦੇਖੋ, 950 ਰੁਪਏ ਰੇਟ ਹੈ ਜੀ ਇਹਦਾ। ਪੂਰੇ ਪੰਜਾਬ ਦੀ ਰੇਟ ਦੀ ਗਾਰੰਟੀ ਰਹੂਗੀ। 950 ਰੇਟ ਦੇਣਾ ਸੂਟ ਦਾ। ਦੇਖੋ ਜੀ, ਆ ਲਿਖ ਕੇ ਲਾਤਾ ਜੀ, ਜਿਹਨੂੰ ਲੋੜ ਹੈ ਸਕਰੀਨਸ਼ਾਟ ਮਾਰ ਕੇ ਆ ਜਿਓ। 950 ਰੁਪਏ ਸੂਟ ਦਾ ਰੇਟ ਹੈ ਜੀ ਇਹਦਾ, 950। ਚਾਹੇ ਲੁਧਿਆਣੇ ਤੇ ਆ ਜਾਓ, ਚਾਹੇ ਅੰਬਾਲੇ ਤੇ ਆ ਜਾਓ, ਚਾਹੇ ਅੰਮ੍ਰਿਤਸਰ ਤੇ ਆ ਜਾਓ, ਕਿਤੇ ਨਹੀਂ ਮਿਲਣਾ ਇਸ ਰੇਟ 'ਚ। ਰੇਟ ਮਿਲੇਗਾ 950 ਰੁਪਏ ਜੀ, 950 ਜੀ। ਆਪੇ ਇੱਧਰ ਪੁੱਛੋ ਕਰਨਾ ਚੱਕੋ ਵੀਰ ਜੀ। ਉਸ ਤੋਂ ਬਾਅਦ ਜੀ ਨੈਕਸਟ ਡਿਜ਼ਾਈਨ ਆ ਜਾਊਗਾ ਹੋਲੀ ਆ ਵੀਰੇ, ਮਜੈਂਟੇ ਵਾਲਾ। ਨਰਸ ਵੀਰੇ ਹੋਲੇ ਸ਼ੰਕਰ। ਆ ਲੋ ਜੀ, ਆ ਵੀ ਹੈਂਡ ਵਰਕ ਦਾ ਸੂਟ ਆਊਗਾ ਜੀ। ਕੰਮ ਆਣੇ ਆ ਬੜੇ ਸੋਹਣੇ ਜੀ, ਤੁਸੀਂ ਸਾਰੇ ਬੁਟੀਕ ਕਨਸੈਪਟ ਲੈ ਕੇ ਆਏ ਆ। ਲੋ, ਬਹੁਤ ਹੀ ਸੋਹਣੇ ਚਾਕਾਂ ਵਾਲਾ ਕੰਮ ਹੈ ਜੀ, ਬਹੁਤ ਹੀ ਵਧੀਆ ਗਲੇ ਪਰ ਹੈਂਡ ਵਰਕ ਦਾ ਕੰਮ ਹੈ। ਗੌਰ ਨਾਲ ਕੰਮ ਦੇਖੋ ਜੀ, ਪ੍ਰੋਪਰ ਹੈਂਡ ਵਰਕ ਦਾ ਕੰਮ ਹੈ, ਪ੍ਰੋਪਰ ਘੇਰੇ ਦਾ ਕੰਮ ਹੈ। ਨਾਲ ਬਣੇ ਹੋਏ ਆ ਬਹੁਤ ਹੀ ਸੋਹਣੇ ਬਾਜੂ ਜੀ, ਬਾਜੂ ਬੜੇ ਸੋਹਣੇ ਬਣੇ ਹੋਏ ਆ। ਨਾਲ ਦੁਪੱਟਾ ਆਏਗਾ ਚਨੂਨ ਸ਼ਫੋਨ ਦਾ ਜੀ, ਚਨੂਨ ਸ਼ਫੋਨ ਦਾ ਦੁਪੱਟਾ ਆਏਗਾ। ਬਾਜ਼ਾਰ ਸੂਟ ਬਹੁਤ ਮਹਿੰਗਾ ਵਿਕ ਰਿਹਾ ਹੈ, 1690, 1790। ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰਕੇ ਆਣਾ ਹੈ, 10 ਗਰੁੱਪਾਂ 'ਚ ਪਾ ਕੇ ਆਣਾ ਹੈ, ਉਹਨਾਂ ਨੂੰ ਸੂਟ ਮਿਲਣਾ 950 ਰੁਪਏ ਦਾ। ਸ਼ੰਕਰ ਸਰ ਉੱਪਰ ਉੱਪਰ ਸੂਟ ਚੱਕ ਕੇ ਦਿਖਦਾ ਨਹੀਂ ਹੈਗਾ। ਰੁਮਾਲੇ ਸਾਹਿਬ ਦੇ ਉੱਪਰ ਰੱਖ, ਦੁਪੱਟਾ ਉੱਪਰ ਰੱਖ ਦੇ, ਸੂਟ ਉੱਪਰ ਸਿੱਧਾ ਲਾ ਕੇ ਦਿਖਾ ਦੇ ਬਸ। ਉਹ ਸਾਹਮਣੇ ਢੇਰੀ ਪਰ ਲਾ ਕੇ ਦਿਖਾ ਦੇ ਸੂਟ। ਆ ਲਓ ਜੀ, 950 ਰੁਪਏ 'ਚ ਪੂਰਾ ਗਲੇ ਦਾ ਕੰਮ, ਪੂਰਾ ਘੇਰੇ ਦਾ ਸਰਦਾਰੀ ਕੰਮ, ਪੂਰਾ ਦੁਪੱਟਾ ਹੈਵੀ ਕੰਮ। ਚਾਹੇ ਸੂਟ ਦਾਜ ਚ ਲਾਓ, ਚਾਹੇ ਸੂਟ ਬਰੀ ਚ ਲਾਓ, ਜਿੱਥੇ ਮਰਜ਼ੀ ਲਾ ਦਿਓ। ਕੋਈ 1590 ਨਹੀਂ, ਕੋਈ 1690 ਨਹੀਂ। ਰੇਟ ਮਿਲਣਾ 950 ਰੁਪਏ। ਲਿਖਦਾ ਪਰ 950 ਰੁਪਏ ਵੀਰੇ। ਰੰਗ ਦੇਖੋ, green colour, purple colour, yellow colour. ਮਿਲਣਾ ਕਿੱਥੇ ਸੂਟ ਆਹ? ਮਿਲਣਾ ਹੈਗਾ Jassi di hatti, ਜਿਹੜੀ ਬੱਸ ਸਟੈਂਡ ਦੇ ਸਾਹਮਣੇ ਹੈ ਜੀ। ਜਿਨ੍ਹਾਂ ਨੇ ਵੇਚਣ ਵਾਸਤੇ ਲੈਣੇ ਉਹਨੂੰ ਲੈਸ ਹੋਰ ਕਰ ਦੂੰਗਾ ਜੀ। ਜਿਨ੍ਹਾਂ ਨੇ ਵਿਆਹ ਦੇ ਵਾਸਤੇ ਕੱਪੜੇ ਉਹਨੂੰ ਹੋਰ ਲੈਸ ਕਰ ਦੂੰਗਾ। ਸਿੰਗਲ ਸਿੰਗਲ 950 ਮਿਲਣਾ ਸਾਡੇ ਕੋਲ। ਬਾਜ਼ਾਰ ਵਿਕ ਰਿਹਾ 1690, 1790, ਅਸੀਂ ਦੇਣਾ 950 ਜੀ। ਆਹ ਲਓ ਜੀ, ਗਰਮੀਆਂ ਦੀ ਆਨ ਬਾਨ ਤੇ ਸ਼ਾਨ, pure muslin cotton, pure muslin cotton ਦਾ ਸੂਟ ਆਣਾ ਜੀ। ਨਾਲੇ ਪੇਜ ਸਬਸਕ੍ਰਾਈਬ ਕਰ ਲਓ, ਰੋਜ਼ ਵੀਡੀਓ ਬਣਿਆ ਕਰੇ ਸਵੇਰੇ 10 ਤੋਂ ਲੈ ਕੇ 11 ਵਜੇ ਵਿੱਚ ਵਿੱਚ ਜੀ। ਆਹ ਕੰਮ ਦੇਖਿਓ ਜੀ, ਪੂਰਾ ਫਰੰਟ ਜਾਲ ਹੈ, ਪੱਲੇ ਪਰ ਹੱਥ ਦਾ ਕੰਮ ਕੀਤਾ ਵੀ ਰੱਖੀ ਨੀਚੇ ਭਰਾਵਾ। ਪੱਲੇ ਪਰ ਹੋਇਆ ਵਾ ਹੈਂਡ ਵਰਕ ਦਾ ਕੰਮ, ਪੱਲੇ ਪਰ ਹੋਇਆ ਵਾ ਹੈਂਡ ਵਰਕ ਦਾ ਕੰਮ। ਆ ਲਓ, ਪੂਰਾ ਫਰੰਟ ਹੈ ਜੀ, ਨਾਲ ਬਣੇ ਵੇ ਬਾਜੂ। ਬਾਜੂ ਦੇਖੋ ਛੋਟੇ ਤਾਂ ਨਹੀਂ ਬਣੇ ਵੇ, ਚਾਹੇ ਬਾਜੂ ਕਰੋ, ਚਾਹੇ ਪਲਾਜ਼ੋ ਕਰੋ। ਪੂਰੇ ਮੇਰੇ ਹਿਸਾਬ ਨਾਲ 16 ਇੰਚ ਦੀ ਬਾਜੂ ਬਣੀ ਵੀ ਹੈ, ਪੂਰੀ ਭਰਵੀਂ ਬਾਜੂ ਬਣੀ ਵੀ ਹੈ, ਪੂਰਾ ਫਰੰਟ ਜਾਲ ਹੈ। ਦੁਪੱਟਾ ਨਾਲ ਪਿਓਰ ਮਸ਼ਲੀਨ ਕਾਟਨ ਦਾ ਹੀ ਆਏਗਾ। ਬਾਜ਼ਾਰ ਸੂਟ ਵਿਕਦਾ 1690, 1790, ਆਪਾਂ ਸੂਟ ਦੇਣਾ 900 ਤੇ 50 ਰੁਪਏ। 950 ਰੁਪਏ ਸੂਟ ਮਿਲਣਾ ਹੈ। ਕਲਰ ਬੜਾ ਸੋਹਣਾ ਹੈ, ਡਿਜ਼ਾਈਨ ਬੜਾ ਘੈਂਟ ਹੈ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂਗਾ, ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਦੁਕਾਨ 'ਤੇ 50 ਰੁਪਏ ਲੈਸ ਹੋਰ ਦਊਂਗਾ। ਜਿੰਨੇ ਮੈਂ ਵੀਡੀਓ 'ਚ ਰੇਟ ਪਾਏ ਆ, 950 ਹੈ ਬਗੈਰ ਸ਼ੇਅਰ ਤੋਂ। ਜੇ ਸ਼ੇਅਰ ਕਰਕੇ ਆਊਗਾ, ਉਹਨੂੰ ਰੇਟ ਮਿਲੂਗਾ 900 ਰੁਪਏ। 900 ਰੁਪਏ ਦੇ ਅੰਦਰ ਸੂਟ ਦੇ ਦੇਣਾ। ਪੂਰਾ ਭਰਮਾ, ਪੂਰਾ ਹੈਵੀ, ਪੂਰੇ ਦੁਪੱਟੇ ਜਾਲ ਵਾਲਾ। ਕਰੋ ਸਾਈਡ ਪਰ ਜੀ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ। ਵਾਈਨ ਰੰਗ, ਵਾਈਨ ਰੰਗ ਜੀ। ਅੱਗੇ ਕਰ ਵੀਰੇ। ਪਿੰਕ ਰੰਗ ਨਾਲ ਗ੍ਰੀਨ ਕਲਰ। ਰੇਟ ਆਏਗਾ 950 ਸਾਰਿਆਂ ਵਾਸਤੇ। ਜਾਂ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਮਿਲੂਗਾ 900 ਰੁਪਏ ਦਾ। ਘੱਟੋ ਘੱਟ 10 ਬੰਦੇ ਨੇ ਵੀਡੀਓ ਸ਼ੇਅਰ ਕੀਤੀ ਹੋਵੇ। ਬਾਜ਼ਾਰ ਰੇਟ ਮਿਲਣਾ 1690, 1790। ਇਹ ਜੱਸੀ ਵੀਰ ਨੇ ਰੇਟ ਕਰਤਾ ਜੀ 900 ਤੇ 50 ਰੁਪਏ। ਆ ਖੋਲ ਵੀਰੇ ਜਾਮਣੀ ਸੂਟ ਪਿੱਛੇ ਵਾਲਾ। ਆ ਸੂਟ ਆ ਗਿਆ ਜਾਮਣੀ, ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਦੁਪੱਟਾ ਆਊਗਾ ਚਨੂਨ ਸ਼ਿਫੋਨ ਦਾ। ਬਹੁਤ ਹੀ ਸੋਹਣੇ ਡਿਜ਼ਾਈਨ ਹੈ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ। ਲੋਕਾਂ ਦੀ ਸਭ ਦੀ ਵੀਡੀਓ ਚੈੱਕ ਕਰਿਆ ਕਰੋ ਤੇ ਭਾਈ ਦੀ ਵੀਡੀਓ ਚੈੱਕ ਕਰਕੇ ਰੇਟ ਦੱਸਿਓ, ਰੇਟ ਕਿਵੇਂ ਲੱਗੇ, ਸਾਡੇ ਰੇਟ ਘੱਟ ਕਾਤੇ ਹੈ। ਇਧਰ ਮੈਨੂੰ ਇੱਕ ਮੇਰਾ ਵੀਰ ਦਾ ਮੈਸੇਜ ਆਇਆ ਵੀ ਵੀਰੇ, ਤੁਹਾਡੇ ਰੇਟ ਘੱਟ ਕਾਤੇ ਹੈ? ਉਹ ਵੀਰੇ, ਸਾਨੂੰ ਬਾਹਲੇ ਲਾਲਚ ਦੀ ਲੋੜ ਨਹੀਂ। ਅਸੀਂ ਤਾਂ ਸ਼ਾਮ ਤੱਕ ਸੂਟ ਹਜ਼ਾਰ ਹਜ਼ਾਰ ਵੇਚਣੇ ਆ। ਅਸੀਂ ਇੱਕ ਸੂਟ ਸਾਡਾ ਗੁਜ਼ਾਰਾ ਨਹੀਂ ਹੁੰਦਾ। ਅਸੀਂ ਸੂਟ ਹਜ਼ਾਰ ਹਜ਼ਾਰ ਵੇਚੇ, 10 ਰੁਪਏ ਵੀ ਬਹੁਤ ਹੈ ਜੀ। ਪੂਰਾ ਫਰੰਟ ਜਾਲ ਜੀ। ਆਹ ਦੇਖੋ, ਸਲਵਾਰ ਦੇ ਪੌਂਚੇ ਬਣੇ ਵੇ, ਸਲਵਾਰ ਦੇ ਪੌਂਚੇ ਬਣੇ ਵੇ ਪੂਰੇ ਭਰਵੇਂ, ਮਾੜੇ ਮੋਟੇ ਪੌਂਚੇ ਨਹੀਂ ਹੈਗੇ। ਪੂਰੀ ਹੈਵੀ ਸਲਵਾਰ ਬਣਨੀ ਹੈ। 20 ਇੰਚ ਤੱਕ ਕਢਾਈ ਜਾਣੀ ਸਲਵਾਰ ਦੇ ਪੌਂਚਿਆਂ ਪਰ। ਸਲਵਾਰ ਦੀ ਮੂਹਰੀ ਬਣੀ ਵੀ, ਫਰੰਟ ਬਣਿਆ ਹੋਇਆ। ਚੱਕੀ ਸੂਟ ਉੱਪਰ। ਲੰਬਾਈ ਹੈਗੀ 50 ਇੰਚ ਜੀ। ਸਾਡੀ ਕੋਈ ਭੈਣ 6 ਫੁੱਟ ਲੰਬੀ ਹੋਵੇ, ਉਹਦਾ ਸੂਟ ਵੀ ਬਣੂਗਾ। ਜੇ ਕਿਸੇ ਕੁੜੀ ਦਾ ਕੱਦ ਘੱਟ ਹੈ ਤਾਂ ਗਲਾ ਨਹੀਂ ਬਣਾਇਆ ਹੋਇਆ, ਘੱਟ ਜੀ ਵੀ ਬਣ ਜਾਊਗਾ। ਪੂਰਾ ਵਧੀਆ ਸਟੈਂਡਰਡ ਦਾ ਸੂਟ ਹੈ, ਸਾਈਡ ਪਰ ਕਢਾਈ ਹੈ, ਪੌਂਚੇ ਪਰ ਕੰਮ ਹੋਇਆ ਹੋਇਆ। ਰੱਖ ਦੇ ਨੀਚੇ ਭਰਾ। ਰੇਟ ਕਿੰਨਾ ਹੈ? 900 ਤੇ 50 ਰੁਪਏ। ਪਿਓਰ ਪਿਓਰ ਨੈਚੁਰਲ ਵਿਸਕੋਸ ਦਾ ਕੱਪੜਾ ਹੈ ਤੇ ਓਰੀਜਨਲ ਚਿਨੌਨ ਦਾ ਦੁਪੱਟਾ ਹੈ। ਰੇਟ ਹੈਗਾ 950 ਰੁਪਏ। ਮਿਲਣਾ ਕਿੱਥੇ ਹੈ? ਮਿਲਣਾ ਹੈਗਾ Jassi di hatti, bus stand ਦੇ ਸਾਹਮਣੇ। ਜਿਨ੍ਹਾਂ ਨੇ ਕੱਪੜੇ ਦਾ ਕੰਮ ਕਰਨਾ ਹੈ, ਉਹ ਸਾਨੂੰ ਜ਼ਰੂਰ ਦਰਸ਼ਨ ਦਿਓ। ਉਹਨਾਂ ਨੂੰ ਮਿਲੂਗਾ 13 13 ਸਟੋਰ। ਅਸੀਂ ਦੁਕਾਨ ਤੋਂ ਉੱਪਰੇ ਬਣਾ ਰਹੇ ਹਾਂ, ਤੀਸਰੇ ਫਲੋਰ 'ਤੇ ਖੁੱਲ ਰਿਹਾ 13 13 ਜੀ। ਹਫਤੇ ਦੀ ਦੇਰੀ ਹੋਰ ਹੈਗੀ ਹੈ। ਜਿੰਨੀ ਮਰਜ਼ੀ ਵੈਰਾਈਟੀ ਲੈ ਲਿਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਰੇਟ ਰਹੇਗਾ 900 ਤੇ 50 ਰੁਪਏ ਜੀ। ਰੰਗ ਲੈ ਲੈਂਚੇ ਦੇ 900 ਤੇ 50 ਰੁਪਏ ਜੀ। ਸਭ 950 ਦਾ ਕੋਈ ਗੱਲ ਬਸ 950 ਰੁਪਏ ਜੀ। ਚੱਲ ਜੋ ਕੇ ਚੱਲ ਜੋ ਜੀ। Yellow colour, ਤਾਂਬਾ ਕਲਰ, ਫਰੋਜੀ ਕਲਰ ਤੇ ਮਜੈਂਟਾ ਕਲਰ। ਰੇਟ ਕਿੰਨਾ ਹੈ? 900 ਤੇ 50 ਰੁਪਏ ਜੀ। ਵੀਡੀਓ ਸ਼ੇਅਰ ਜ਼ਰੂਰ ਕਰਨੀ ਹੈ, ਲਾਈਕ ਜ਼ਰੂਰ ਕਰਨੀ ਹੈ ਜੀ। ਵੀਡੀਓ ਸ਼ੇਅਰ ਤਾਂ ਕਰਨੀ ਹੈ, ਕਿਸੇ ਵੀਰ ਭੈਣ ਨੂੰ ਕੱਪੜੇ ਦੀ ਲੋੜ ਹੈਗੀ ਹੈ, ਉਹਨੂੰ ਕੱਪੜਾ ਸਹੀ ਰੇਟ 'ਤੇ ਨਹੀਂ ਮਿਲਦਾ, ਉਹ ਵੀਰ ਭੈਣ ਦਾ ਫਾਇਦਾ ਹੋਊਗਾ ਵੀ ਇੰਨੇ ਸੋਹਣੇ ਸੋਹਣੇ ਡਿਜ਼ਾਈਨਰ ਸੂਟ ਵੀ ਆਹ ਰੇਟਾਂ 'ਚ ਆ ਸਕਦੇ ਆ। ਆਹ ਦੇਖੋ ਗਲੇ ਦਾ ਕੰਮ, ਪ੍ਰੋਪਰ ਸਰਦਾਰੀ ਕੰਮ, ਪ੍ਰੋਪਰ ਘੇਰੇ ਦਾ ਕੰਮ। ਖੋਲੀਏ ਅੱਗੇ ਨੂੰ ਕਰੀ ਵੀਰੇ। ਰੇਟ ਕਿੰਨਾ ਹੈ? 900 ਤੇ 50 ਰੁਪਏ ਜੀ। ਆਹ ਨਾਲ ਦੇਖੋ ਸਲਵਾਰ ਦੇ ਪੌਂਚੇ ਬਣੇ ਵੇ। ਸਾਡੇ ਹਰੇਕ ਡਿਜ਼ਾਈਨ ਨਾਲ ਸਲਵਾਰ ਦੇ ਪੌਂਚੇ ਬਣੇ ਵੇ ਆ ਰਹੇ ਹੈ। 950 ਦੇ ਅੰਦਰ ਹੈਂਡ ਵਰਕ ਦਾ ਸੂਟ, ਚੁੰਨੀ ਪੂਰੀ ਭਰਮੀ ਬਣੀ ਵੀ, ਚੁੰਨੀ ਪੂਰੀ ਭਰਮੀ ਬਣੀ ਵੀ, ਹੈਵੀ ਹੈਂਡ ਵਰਕ ਦੀ ਜੀ। ਰੇਟ ਹੈਗਾ 900 ਤੇ 50 ਰੁਪਏ ਜੀ। ਸੋ ਜਿਨ੍ਹਾਂ ਨੇ ਕੱਪੜਿਆਂ ਕੰਮ ਕਰਨਾ ਹੈ, ਉਹ ਦਰਸ਼ਨ ਜ਼ਰੂਰ ਦਿਓ ਜੀ। ਰੇਟ ਮਿਲਣਾ ਹੈ 900 ਤੇ 50 ਰੁਪਏ ਜੀ। 950 ਜੀ, 950 ਰੇਟ ਮਿਲਣਾ ਸਿਰਫ Jassi di hatti, bus stand ਮੋਰਿੰਡੇ ਦੇ ਉੱਪਰ। ਜਿਹੜੇ ਵੀਰ ਭੈਣ ਕੱਪੜੇ ਦਾ ਕੰਮ ਕਰਨ ਜਾਂਦੇ, ਉਹਨਾਂ ਨੂੰ ਜ਼ਰੂਰ ਦਰਸ਼ਨ ਦਿਓ, ਉਹਨਾਂ ਨੂੰ ਵੈਰਾਈਟੀ ਬਹੁਤ ਮਿਲੂਗੀ, ਰੇਟ ਮਿਲਣਗੇ ਬੜੇ ਘੱਟ, ਚੀਜ਼ਾਂ ਮਿਲਣਗੀਆਂ ਬੜੀਆਂ ਵਧੀਆ ਜੀ। ਆ ਲਓ ਜੀ, ਹੁਣ ਵੀਡੀਓ ਸਮਾਪਤ ਕਰ ਰਹੇ ਹਾਂ। ਡਿਜ਼ਾਈਨ ਬੜੇ ਸੋਹਣੇ ਆ, ਚੀਜ਼ਾਂ ਬੜੀਆਂ ਨਵੀਆਂ ਜੀ। ਰੇਟ ਹੈਗੇ ਸਿਰਫ 950 ਰੁਪਏ ਜੀ। ਪੂਰੇ ਹੈਵੀ ਜਾਲ ਵਾਲੇ ਫਰੰਟ ਹੈ, ਜਾਲ ਵਾਲੇ ਡਿਜ਼ਾਈਨ ਹੈ। ਰੇਟ ਹੈਗਾ 950 ਰੁਪਏ ਜੀ। ਜਾਂ ਮਰਜ਼ੀ ਡਿਜ਼ਾਈਨ ਕਰ ਲਓ, 950 ਦੇ ਅੰਦਰ ਮਿਲਣਾ ਜੀ। ਜੇ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਮਿਲੂਗੀ 50 ਰੁਪਏ ਲੈਸ ਜੀ। ਜੇ 10 ਬੰਦੇ ਵੀਡੀਓ ਸ਼ੇਅਰ ਕਰੀ ਹੋਊਗੀ, 50 ਰੁਪਏ ਲੈਸ ਮਿਲਣੀ ਹੈ। ਬਾਜ਼ਾਰ ਰੇਟ ਹੈਗਾ 1690, 1790। ਆਪਾਂ ਰੇਟ ਦੇਣਾ 900 ਤੇ 50 ਰੁਪਏ। ਸ਼ੰਕਰ ਕੇ ਬਲੈਕ ਸੂਟ ਖੋਲ ਦੇ ਬਸ, ਫਿਰ ਵੀਡੀਓ ਸਮਾਪਤ ਕਰ ਦਈਏ। ਆ ਲਓ ਜੀ, ਪਿਓਰ ਮਸਲੀਨ ਦਾ ਹੈਂਡ ਵਰਕ ਦਾ ਸੂਟ, ਕੋਈ 1690 ਨਹੀਂ, ਕੋਈ 1790 ਨਹੀਂ। ਉਹ ਤੀਰਾ ਬਲਦਾ ਬੋਲਿਆ। ਆ ਦੇਖੋ ਕੰਮ ਜੀ, ਗਲਾ ਘੇਰਾ, ਘੇਰੇ ਪਰ ਵੀ ਹੈਂਡ ਵਰਕ ਦਾ ਕੰਮ ਹੈ, ਘੇਰੇ ਪਰ ਵੀ ਹੈਂਡ ਵਰਕ ਦਾ ਕੰਮ ਹੈ। ਨਾਲ ਸਲਵਾਰ ਦੀਆਂ ਬੂਰੀਆਂ ਬਣੀਆਂ ਵੀ ਹੈ। ਰੇਟ ਕਿੰਨਾ ਹੈ? 900 ਤੇ 50 ਰੁਪਏ ਜੀ। ਚੱਲ ਜੋ, ਚੱਲ ਜੋ ਅੱਗੇ। 950 ਰੁਪਏ ਜੀ। ਉਰੇ ਆ ਪੁੱਤਰ, ਉਰੇ ਕੁੜੇ ਭੱਜ ਫੇੜ ਭੱਜ। ਆ ਦੁਪੱਟਾ ਖੋਲ ਕੇ ਸੂਟ ਦਾ। 900 ਤੇ 50 ਰੁਪਏ ਜੀ। ਵੀਡੀਓ ਸ਼ੇਅਰ ਕਰਨਾ ਸੂਟ ਮਿਲਣਾ 900 ਰੁਪਏ ਦਾ, ਵੈਸੇ ਦੁਕਾਨ ਮਿਲਣਾ 950 ਰੁਪਏ ਦਾ। ਦੁਪੱਟਾ ਖੋਲ ਕੇ ਸੂਟ ਦੇ ਬਲੈਕ ਦਾ। ਬਹੁਤ ਸੋਹਣਾ ਸੂਟ ਹੈ, ਨਾਲੇ ਮਸ਼ਲੀਨ ਕਾਟਨ ਦਾ ਸੂਟ ਆ ਗਿਆ। ਕੋਈ 1790 ਨਹੀਂ, ਕੋਈ 1890 ਨਹੀਂ। ਰੇਟ ਮਿਲਣਾ 950 ਰੁਪਏ ਜੀ। ਜਿਨ੍ਹਾਂ ਨੇ ਆਰਡਰ ਕਰਨੇ, ਆਰਡਰ ਕਰ ਸਕਦੇ ਆ। Jassi di hatti, bus stand Morinda ਜੀ। ਖੋਲ ਦਿਓ ਦੁਪੱਟਾ। ਦੁਪੱਟਾ ਪੂਰਾ 2.5 ਮੀਟਰ ਲੰਬਾ ਚੌੜਾ, ਪਿਓਰ ਮਸ਼ਲੀਨ ਦਾ। ਰੇਟ ਆਏਗਾ 950 ਜੀ। ਹਰੇਕ ਸੂਟ ਦਾ ਸ਼ਿਪਮੈਂਟ ਕਰਤੀ ਫ੍ਰੀ ਜੀ। ਇਹ ਜੱਸੀ ਬਣੇ ਧਮਾਕਾ ਕਰਿਆ, ਹਰੇਕ ਸੂਟ ਦਾ ਸ਼ਿਪਿੰਗ ਫ੍ਰੀ ਕਰਤੀ ਹਰੇਕ ਸੂਟ ਨਾਲ। ਰੇਟ ਹੈਗਾ 950 ਰੁਪਏ ਜੀ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਹੈ, ਮਸਟਰਡ ਕਲਰ, ਗ੍ਰੀਨ ਕਲਰ, ਤਾਂਬਾ colour, magenta colour. So video share ਕਰਨੀ ਹੈ, ਲਾਈਕ ਕਰਨੀ ਹੈ, ਕਮੈਂਟ ਕਰਨੀ ਹੈ। ਆ ਲਓ ਜੀ, ਪਿਓਰ ਕਰੇਬ ਦੇ ਸੂਟ, ਘੇਰੇ ਵਾਲੇ ਡਿਜ਼ਾਈਨ, ਜਿਹੜੇ ਬਾਜ਼ਾਰ 12 1200, 13 1300 ਦੇ ਵਿਕ ਰਹੇ ਹੈ, ਸਾਡੇ ਕੋਲ ਮਿਲਣਾ ਜੀ। ਬਾਜ਼ਾਰ ਹੈਗਾ 1200 ਇੱਕ ਜੀ, ਅਸੀਂ ਨੇ 2500 ਰੁਪਏ ਚਾਰ।
2500 ਦੇ ਚਾਰ ਸੂਟ ਮਿਲ ਜਾਣੇ ਸਾਡੇ ਕੋਲ ਆਹ ਵਾਲੇ ਕਰੇਪ ਦੇ ਜੀ। ਬਾਜ਼ਾਰ ਦੇ ਰੇਟ ਚੈੱਕ ਕਰ ਲਓ, ਸਾਡਾ ਰੇਟ ਚੈੱਕ ਕਰ ਲਓ। ਪੂਰਾ ਭਰਵਾਂ ਪੱਲਾ, ਪੂਰੀ ਚੁੰਨੀ ਹੈਵੀ। ਸਿੰਗਲ suit 700 ਰੁਪਏ ਦਾ ਹੈ, ਜੇ ਚਾਰ ਦਾ ਬੰਡਲ ਲੈਣਾ 2500 ਰੁਪਏ ਦਾ। ਸ਼ਿਪਿੰਗ ਕਰ ਦੂੰਗਾ ਬਿਲਕੁਲ ਫ੍ਰੀ ਜੀ। ਸੋ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਫਟਾਫਟ ਆ ਜਿਓ Jassi di hatti, bus stand Morinda ਦੇ ਬਿਲਕੁਲ ਸਾਹਮਣੇ ਜੀ। ਧੰਨਵਾਦ ਜੀ, thank you ਜੀ।